ਹਾਂਜੀ ਮਿੱਤਰੋ, ਜਿਹੜੇ ਬੰਦੇ ਫਰੂਟ ਵਾਸਤੇ ਤੁਸੀਂ YouTube ਫਰੋਲੀ ਜਾਂਦੇ ਹੋ ਵੀ ਕਿੱਥੋਂ ਫਰੂਟ ਵਾਲੇ ਪੌਦੇ ਆਪਾਂ ਨੂੰ ਚੰਗੇ ਮਿਲ ਜਾਣ, ਤਾਂ ਮਾਨਸਾ ਵਾਲੇ ਆਪਣੇ ਕੋਲੇ ਸਰਦੂਲਗੜ੍ਹ ਏਰੀਏ ਦੇ ਬੰਦੇ ਆ ਸਕਦੇ ਨੇਗੇ। ਜੇ ਕਿਸੇ ਨੇ ਮੰਗਵਾਉਣੇ ਵੀ ਆ, ਉਹ ਮੰਗਾ ਕੇ ਵੀ ਦੇ ਦਾਂਗੇ। ਆਪਣੇ ਕੋਲੇ ਜਿਹੜਾ Chiku ਆਇਆ ਹੋਇਆ ਹੈਗਾ ਤੇ Amrood ਤੇ Amb, ਇਹ ਬਾਰਾਂ ਮਾਸੀ ਆਏ ਹੋਏ ਨੇ ਜਿਹੜੇ ਸਾਰਾ ਸਾਲ ਤੁਹਾਨੂੰ ਫਰੂਟ ਨਹੀਂ ਮੁੱਕਣ ਦਿੰਦੇ। ਤੇ ਬਾਈ ਆਪਣੇ ਨਾਲ ਮੁਲਾਜ਼ਮ ਆਪਣਾ ਬਬਲੂ ਹੈ, ਤੇ ਫਰੂਟ ਦੀ ਇਕੱਲੇ ਇਕੱਲੇ ਦੀ ਆਪਾਂ ਜਾਣਕਾਰੀ ਦੇਵਾਂਗੇ। ਬਬਲੂ, ਕੀ ਹਾਲ ਹੈ ਬਾਈ?
ਵਧੀਆ ਸਰ।
ਤੇ ਆਹ ਆਪਣੇ Chiku ਬਾਰੇ ਜਾਣਕਾਰੀ ਦਿਓ ਜੀ, Chiku ਦਾ ਕੀ ਸਿਸਟਮ ਹੈ, ਕੀ ਗੱਲਬਾਤ ਹੈ ਪੌਦੇ ਦੀ?
ਸਰ ਆ ਵੇਖੀਏ ਜੀ, ਤਕਰੀਬਨ ਅੱਠ ਫੁੱਟ ਦਾ Chiku ਹੈਗਾ, ਅੰਦਰ ਵਾਲਾ Chiku ਹੈਗਾ। ਅੰਦਰ ਵਾਲਾ Chiku ਨਾਲ ਦੀ ਨਾਲ ਹੀ ਫਲ ਚੱਕਦਾ ਜੀ।
ਠੀਕ ਹੈ, ਨਾਲ ਦੀ ਨਾਲ ਫਲ ਚੱਕਣ ਲੱਗ ਜੂਗਾ।
ਹਾਂਜੀ, ਕਾਲੀ ਪੱਤੀ ਜਿਹਨੂੰ ਬੋਲਦੇ ਆ।
ਜਿਵੇਂ ਆਹ ਫਲ ਤੁਸੀਂ ਦੇਖ ਸਕਦੇ ਹੋ ਲੱਗਿਆ ਵੀ ਹੋਇਆਗਾ।
ਹਾਂਜੀ, ਨਾਲੇ ਚ- ਆਂਧਰਾ ਵਾਲੇ Chiku ਦੀ ਮਿੱਟੀ ਲਾਲ ਹੁੰਦੀ ਹੈ ਜੀ।
ਠੀਕ ਹੈ ਜੀ, ਠੀਕ ਹੈ, ਇਹ ਮਿੱਟੀ ਵੀ ਲਾਲ ਹੈ।
ਜੀ।
ਠੀਕ ਹੈ ਬਾਈ। ਤੇ ਇਹ ਆਪਣੇ ਕੋਲੇ ਮੈਚੁਰ ਪੌਦੇ ਨੇਗੇ, ਸਾਰੇ ਵੱਡੇ ਪੌਦੇ ਨੇਗੇ। ਜੇ ਕਿਸੇ ਨੇ ਬਾਈ ਲੈ ਕੇ ਜਾਣਾ ਤਾਂ ਇਹ ਛੇ ਮਹੀਨਿਆਂ ਨੂੰ ਫਲ ਤਿਆਰ ਹੈ। ਵੈਸੇ ਤਾਂ ਕੁਝ ਪੌਦਿਆਂ ਤੇ ਆਈ ਵੀ ਜਾਂਦਾ।
ਹਾਂਜੀ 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 ਹਾਂਜੀ।
ਤੇ ਆਹ ਦੇਖ ਸਕਦੇ ਹੋ, ਕੋਈ ਇੱਕ ਫਰੂਟ ਨਹੀਂਗਾ। ਠੀਕ ਹੈ ਜੀ, ਇਹ ਨਹੀਂ ਗੱਲ ਹੈਗੀ ਵੀ ਆਪਾਂ ਇੱਕ ਫਰੂਟ ਉੱਤੇ ਲਾਤਾ ਜਾਂ ਇਦਾਂ ਦਾ ਕੁਛ। ਤੇ ਉਹ ਪਰਲੇ ਪਾਸੇ ਵੀ ਵਿੱਚ ਖੜੇ ਨੇ ਤੇ ਫਰੂਟ ਸਾਰੇ ਲੱਗੇ ਹੋਏ ਨੇਗੇ। ਤੇ ਅੱਗੇ ਅੱਜ ਬਈ ਆਪਾਂ Amb ਦਿਖਾ ਦਈਏ ਆਪਣਾ। ਇਹ ਆਪਣੇ ਕੋਲੇ Amb ਦੇ ਬੂਟੇ ਆ ਗਏ ਜੀ। ਇੱਧਰ ਆ ਸਾਰਾ ਪਿਆ।
ਆਹ Amb ਹੈਗਾ ਜੀ, ਬਾਰੋਮਾਸੀ Amb ਹੈਗਾ। ਇਹਦੇ ਇੱਕ ਪਾਸੇ Amb ਵੇਖੋ ਜੀ, ਇੱਕ ਪਾਸੇ ਆ ਬੂਰ ਵੇਖੋ ਜੀ।
ਅੱਛਾ, ਇੱਕ ਪਾਸੇ ਨੇ ਫਲ ਮਤਲਬ ਚੱਕ ਰੱਖਿਆ, ਇਹ ਪਹਿਲਾਂ ਦਾ ਚੱਕਿਆ ਹੋਊ ਅੱਜ ਤੋਂ ਮਹੀਨਾ ਦੋ ਮਹੀਨੇ, ਤੇ ਉੱਪਰ ਬੂਰ ਲਾ ਰੱਖਿਆ ਨਾ।
ਹਾਂ ਹਾਂਜੀ ਹਾਂਜੀ ਹਾਂ ਹਾਂਜੀ ਹਾਂ। ਆਹ ਦੇਖੋ ਪ- ਬੂਰ ਕੱਢ ਰੱਖਿਆ ਅੱਗੇ। ਇੱਕ ਪਾਸੇ ਆ ਛੋਟੇ Amb ਵੀ ਬਣਾਈ ਜਾ ਰਹੇ ਆ। ਇਹਦੇ ਜਦੋਂ ਵੀ ਕੋਈ ਵੀ ਟਾਈਮ ਹੋਊਗਾ, ਇਹਦੇ ਫਲ ਹੋਊਗਾ ਹੀ ਹੋਊਗਾ ਜੀ।
ਹੂੰ,
ਇੱਕ ਵਾਰੀ।
ਕਿਸੇ ਵੀ ਟਾਈਮ ਦੇਖ ਲਓ।
ਹਾਂਜੀ ਹਾਂ
ਜਿਵੇਂ ਹੁਣ ਆ ਹੁਣ ਵਾਲੇ ਟਾਈਮ ਦਾ ਇਹਨੇ ਆਹ ਫਲ ਦਿੱਤਾ ਨਾ, ਅੱਜ ਤੋਂ ਦੋ ਮਹੀਨੇ ਪਹਿਲਾਂ ਦਾ ਉਹ ਫਲ ਦੇਈ ਜਾਂਦਾ ਇਹ।
ਹਾਂਜੀ ਹਾਂ ਹਾਂਜੀ ਹਾਂ। ਹੁਣ ਜਿਹੜਾ ਬੂਰ ਚੱਕ ਰਿਹਾ, ਇਹ ਫਿਰ ਫਲ ਚੱਕੂਗਾ।
ਅੱਛਾ, ਇਹ ਤੋਂ ਬਾਅਦ ਦੁਬਾਰਾ ਫੇਰ ਚੱਕੀ ਜੂ, ਜਿਵੇਂ ਜਿਵੇਂ ਫਲ ਬਣ ਗਿਆ ਨਾਲ ਦੀ ਨਾਲ ਇਹਨੇ।
ਹਾਂਜੀ ਹਾਂਜੀ, ਨਾਲ ਦੀ ਨਾਲ। ਹਾਂਜੀ, ਜਿੰਨੀ ਕਿ ਇਹ ਫੁਟਾਰ ਕਰਦਾ ਹੈ, ਉਨੀ ਕੁ ਫਲ ਚੱਕੀ ਜਾਂਦਾ, ਇਹਦਾ ਫਲ ਖਤਮ ਹੀ ਨਹੀਂ ਹੁੰਦਾ ਆਟੋਮੈਟਿਕ ਹੀ।
ਠੀਕ ਹੈ ਜੀ, ਇਹ ਵੀ ਆਪਣਾ ਸਾਰਾ ਸਾਲ ਆਪਾਂ ਨੂੰ ਫਲ ਦੇਊਗਾ।
ਹਾਂ, ਸਾਰਾ ਸਾਲ ਹੁੰਦਾ ਜੀ।
ਅੱਗੇ ਆਪਣਾ Amrood ਆ ਗਿਆ ਜੀ। ਇਹ ਵੈਰਾਈਟੀ ਕਿਹੜੀ ਹੈ ਇਹ?
ਇਹ ਪਿੰਕ ਥਾਊਜ਼ੈਂਡ ਹੈ, ਜਿਹਨੂੰ ਜੜ ਫਲ ਬੋਲ ਦਿੰਦੇ ਆਪਾਂ।
ਜੜ ਫਲ। ਠੀਕ ਹੈ,
ਇਹਦਾ ਆ ਚੀਜ਼ ਵੇਖੋ ਜੀ, ਆ ਜਿਹੜਾ ਡਾਹਣੀ ਤੇ ਫਲ ਨਹੀਂ ਹੈਗਾ, ਬਿਲਕੁਲ ਜੜ 'ਚ ਫਲ ਹੈਗਾ।
ਠੀਕ ਹੈ,
ਆਹ ਵੇਖੋ ਜੀ,
ਹਾਂ ਜੜ ਚ ਹੈ।
ਆਹ ਦੇਖੋ, ਇਹਨੂੰ ਜੜ ਫਲ ਬੋਲਦੇ ਆ।
ਹੂੰ, ਠੀਕ ਹੈ, ਤੇ
ਇਹ ਵੀ ਬਾਰੋਂ ਮਾਸੀ ਹੁੰਦਾ, ਕੋਈ ਵੀ ਟਾਈਮ ਹੋਏ, ਸਰਦੀ ਹੋ, ਗਰਮੀ ਹੋ, ਇਹਦਾ ਫਲ ਹੀ ਨਹੀਂ ਖਤਮ ਹੁੰਦਾ। ਨਾਲੇ ਤੁਸੀਂ ਕੱਚਾ ਫਲ ਖਾ ਲਓ, ਉਹ ਵੀ ਪੂਰਾ ਮਿੱਠਾ ਹੋਊਗਾ ਜੀ।
ਫਲ ਦਿੰਦੇ ਰਹਿਣਾ ਨੇ ਪੂਰਾ ਮਿੱਠਾ। ਠੀਕ ਹੈ,
ਹਾਂਜੀ, ਇੱਕ ਇਹ ਦਾਣੇ 'ਚ ਭਰਨਾ ਕੇ ਸਮਾਨ ਹੁੰਦਾ ਹੈ।
ਦਾਣੇ ਬਹੁਤ ਘੱਟ ਹੁੰਦੇ ਨੇਗੇ। ਇਹ ਜਿਹੜਾ Amrood ਵਾਲਾ ਆਪਣੇ ਕੋਲ, ਇਹ ਵੀ ਬਹੁਤ ਜ਼ਿਆਦਾ ਪੌਦੇ ਨੇਗੇ। ਨੰਬਰ ਆਪਾਂ ਸਕਰੀਨ ਤੇ ਆਪਣੀ nursery ਦਾ ਚਲਾ ਦਿੰਨੇ ਹੈਗੇ। ਜਿਹੜੇ ਕਿਸੇ ਵੀਰ ਨੂੰ ਪੌਦੇ ਚਾਹੀਦੇ ਹੋਏ, ਉਹ ਸਾਡੇ ਕੋਲੋਂ ਆ ਕੇ ਲੈ ਜਾ ਸਕਦਾ ਹੈਗਾ। Amrood ਬਾਰਾਂ ਮਾਸੀ ਆਪਣੇ ਕੋਲ ਤਿੰਨੇ ਤਰ੍ਹਾਂ ਦੇ ਪੌਦੇ ਹੁਣ ਹੈਗੇ ਨੇ, Chiku ਹੈ ਜੀ, Amb ਹੈ ਤੇ Amrood ਹੈ। ਬਾਕੀ ਹੋਰ ਵੀ ਕਿਸੇ ਤਰ੍ਹਾਂ ਦੇ ਕੋਈ ਪੌਦੇ ਲੈਣੇ ਹੋਏ ਤੁਸੀਂ ਲੈ ਸਕਦੇ ਹੋ, ਸਾਡੇ ਸੰਪਰਕ ਕਰ ਦਿਓ।
ਇਹ ਆਪਣੇ ਕੋਲ ਨਿ- ਨਿੰਬੂ, ਸੰਤਰਾ, ਕਿੰਨੂ, ਮੌਸਮੀ, ਅਨਾਰ, Amrood, ਆਮ, ਬੇਰੀ, Chiku, ਲੀਚੀ, ਸਾਰੇ ਪੌਦੇ ਹੈਗੇ ਜੀ ਆਪਣੇ ਕੋਲ।
ਠੀਕ ਹੈ ਜੀ, ਸਾਰੇ ਹੈਗੇ ਨੇਗੇ।
ਹਾਈਬ੍ਰਿਡ ਪੌਦੇ ਹੈਗੇ ਸਾਰੇ।
ਹਾਂਜੀ,
ਕਦੇ ਵੀ ਤੁਸੀਂ ਇਹ ਕਿ ਜਿਹੜਾ ਪੌਦਾ ਆਪਾਂ ਕਿੰਨੂਆਂ ਦਾ ਪੌਦਾ ਹੈਗਾ, ਕਿੰਨੂਆਂ ਦਾ ਪੌਦਾ ਸਾਲ ਕੇ ਅੰਦਰ ਫਲ ਚੱਕ ਲੂਗਾ, ਪੂਰਾ ਫੁੱਲ ਵੱਡਾ ਹੈਗਾ।
ਠੀਕ ਹੈ।
ਮਾਲਟਾ ਹੈਗਾ, ਕਿੰਨੂ ਤੋਂ ਵੀ ਵਧੀਆ ਚੀਜ਼ ਹੁੰਦੀ ਹੈ, ਮਾਲਟੇ ਵੀ ਹੈਗੇ ਜੀ ਆਪਣੇ ਕੋਲ।
ਹੂੰ,
ਆਜੋ, ਆਪਾਂ ਤੁਹਾਨੂੰ ਦਿਖਾਈ ਦਿੰਦੇ ਜੀ।
ਆ ਜਾਓ।
ਇਹ ਆਪਣੇ ਕੋਲ ਪੌਦੇ ਆ ਗਏ ਜੀ, ਜਿਵੇਂ ਮਾਲਟੇ ਦੇ ਆ ਗਏ।
ਆਹ ਵੇਖੋ ਜੀ,
ਇਹ ਮੈਚੁਰ ਪੌਦੇ ਨੇਗੇ ਸਾਰੇ ਪੂਰੇ। ਆਹ ਦੇਖ ਲਓ, ਪੰਜ ਛੇ ਫੁੱਟ ਦਾ ਪੌਦਾ, ਤੇ ਇਹ ਮੰਨ ਲਓ ਵੀ ਮਹੀਨੇ ਦੋ ਤਿੰਨ ਮਹੀਨੇ ਚ ਫਲ ਚੱਕ ਲੂਗਾ, ਛੇ ਕੁ ਮਹੀਨਿਆਂ ਚ ਫਲ ਚੱਕ ਲੈਣਾ ਇਹਨੇ।
ਪੰਜ ਛੇ ਫੁੱਟ ਦਾ ਪੌਦਾ ਹੈਗਾ ਮਾਲਟੇ ਦਾ। ਇਹ ਛੇ ਕੁ ਮਹੀਨੇ ਚ ਫਲ ਚੱਕ ਲੂਗਾ ਜੀ। ਹੂੰ
ਤੇ ਮਾਲਟੇ ਦਾ ਵੀ ਪੌਦਾ ਆਪਣੇ ਕੋਲ ਵਧੀਆ, ਸਾਰੇ ਮੈਚੁਰ ਪੌਦੇ ਨੇ, ਕੋਈ ਐ ਨਹੀਂ ਹੈਗਾ ਵੀ ਤੁਹਾਨੂੰ ਮੱਚਣ ਦਾ ਲਾਂਭਾ ਆ ਜਾਊਗਾ ਹਨਾ, ਪੂਰਾ ਗਾਰੰਟੀ ਵਾਲੇ ਪੌਦੇ ਨੇਗੇ ਆਪਣੇ ਕੋਲ।
Amb ਔਰ ਦਿਖਾਈਏ ਤੁਹਾਨੂੰ। ਆਹ ਵੇਖੋ ਜੀ,
ਆਹ ਫੁੱਲ ਮੈਚੁਰ Amb ਨੇ, ਆਹ ਦੇਖ ਲਓ ਤੁਸੀਂ, ਨੌਂ ਫੁੱਟ ਦਾ ਘੱਟੋ ਘੱਟ ਬੂਟਾ ਹੈਗਾ, ਠੀਕ ਹੈ ਜੀ। ਤੇ ਸਾਰੇ ਬੂਟੇ ਆਪਣੇ ਕੋਲੇ ਮੈਚੁਰ ਨੇਗੇ ਇਹ,
ਇਹ 'ਚ ਅਮਰਪਾਲੀ ਹੈਗਾ, ਅਮਰਪਾਲੀ ਹੈਗਾ, ਲੰਗੜਾ ਹੈਗਾ, ਚੌਸਾ ਹੈਗਾ।
ਠੀਕ ਹੈ।
Amb ਆਪਣੇ ਕੋਲ ਅੱਠ ਪੰਤਾਂ ਦਾ Amb ਹੈਗਾ ਜੀ।
ਅੱਠ ਭਾਂਤਾ ਆਪਣੇ ਕੋਲੇ Amb ਹੈਗਾ ਬਾਈ nursery ਤੇ। ਜੇ ਤੁਸੀਂ ਜਿਹੜਾ ਵੀ ਮਤਲਬ ਤੁਹਾਨੂੰ ਪਸੰਦ ਆਉਂਦਾ ਗਾ ਉਹ ਤੁਸੀਂ ਲਿਜਾ ਸਕਦੇ ਹੋਗੇ। ਪਿੰਡ ਫੱਤਾ ਮਾਲੋਕਾ, ਚਟਾਣਾ ਕੈਂਚੀਆਂ ਦੇ ਉੱਪਰ ਆਪਣੀ nursery ਆ, ਕਿਰਤੀ nursery ਦੇ ਨਾਲ ਨਾਲ ਤੁਹਾਡਾ ਬੈਨਰ ਲਾ ਦਾਂਗੇ ਆਪਾਂ, ਤੇ ਇੱਥੇ ਆ ਕੇ ਤੁਸੀਂ ਕੋਈ ਵੀ ਫਰੂਟ ਦਾ ਪੌਦਾ ਲੈ ਸਕਦੇ ਹੋ।
ਕੀਰਤੀ nursery.